ਇਹ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਦੇ ਡਰਗ ਅਗੇਂਸਟ ਬਿਲਕੁਲ ਨਾਟ ਆਲਵੇਸ ਪਾਲੀ ਨੋਪੋਸਿਲ ਬਾਰੇ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਘੋਟਿਆਲ ਐਸਐਸਪੀ ਇਸ਼ਾਨ ਰਮੇਂਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਸ਼ਾਨ ਜ਼ਿਲ੍ਹੇ थाना ਕੁਮਾਨ ਦੇ ਪੁਲਿਸ थाना ਦੇ ਐਸਐਸਟੀਓ ਨਾਮਯੁਕਤ ਰਾਜ ਸਿੰਘ ਨੇ ਇੱਕ ਵਿਅਕਤੀ ਨੂੰ ਆਈਡੈਂਟੀਕ کارڈ ਵਿੱਚ ਕਮੋਸ਼ੋ ਪਰਟੀ ਦੀ 200 25 ਗ੍ਰਾਮ ਹੈ ਰਜਿਸਟਰ ਕਬੂ ਕਰਕੇ ਪਰਦਰਸ਼ ਕੀਤਾ ਇਹ ਕਿ ਇਹ ਨਾਰੀ ਕਬਰਾੰਦੀ ਹੈ ਮਸ਼ਹੂਰਾਂਕੀ ਹੈ ਤੇ ਇਸ ਨਾਲ ਅਸੀਂ ਨੂੰ ਖਲਪੇਗੀ ਇਹ ਜਿਹੜੀ ਸਾਡੀ ਮੁਹੀਮ ਹੈ ਮਸ਼ਹੂਰ ਦੇ ਖਿਲਾਫ ਧੀ ਲਗਾਟਾ ਜਲਦੀ ਲਵੇਗੀ ਇਸੇ ਤਰੀਕੇ ਵੀ ਸਭ ਨੂੰ ਇਹੀ ਮੇਰੀ 딜 ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਬਾਹਰ ਨਿਕਿਆ ਉਹ ਨਸ਼ਾ ਦੇ کاروبار ਨੂੰ ਬੰਦ ਕਰ ਦੇ ਜਿਤਨਾ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ ਅਸੀਂ ਦੇ ਗ੍ਰੈਂਸਟ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਨਾਮੇ ਜਿਹੜੀ ਜਿਹੜੀ ਇਹਦੀ ਪੂਰਾ ਚੈੱਕਅਪ ਤੇ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਵਸਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਦੀ ਫੋਟੋ ਚ ਵੀ ਕਰਾਵਾਂ ਸਰ ਇਹ ਜਿਹੜੇ ਇਹਨੂੰ ਪੜਿਆ ਉਹ ਨਸ਼ਾ ਤਸਕਰ ਨੇ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਹਰੀ ਪੱਟੀਵਾ ਰੋਡ ਪੱਟੀਵਾ ਰੋਡ ਪੈਂਦੀ ਹੈ ਕਮਾਣਾ ਦੇ ਉਥੋਂ ਗ੍ਰਿਫਤਾਰ ਹੋਇਆ ਸਰ ਇਹਦਾ ਨਾਮ ਕੀ ਹੈ ਇਹ ਤਾਂ ਪਿੰਡ ਕਿਟ ਅਨਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਕਿ ਮਕੋਲੀ ਦਾ ਇਹ ਜਿਹੜਾ ਪਾਰਟ ਹੈ ਸਰੂ ਹੈ ਉਹ 82 ਨੰਬਰ ਹੈ ਫਰ ਦਾ 88 88 80 ਅੰਡਰ ਸੈਕਸ਼ਨ ਐਂਡ ਸੈਕਟਰ ਇਹ ਸਰ ਕਰਤਾ ਕੀ ਜਿਗਾ ਹਾਂ ਅਨਫੋਰਨਿਟਲੀ ਇੰਡੀਅਨ ਆਰਮੀ ਦਾ ਮੁੱਦਾ ਆ ਇਹ ਹੋਣਾ ਹੈ ਹਾਂਜੀ ਸਰ ਇਹ ਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਕ੍ਰਿਮੀਨਲ ਬੋਰਨ ਨਹੀਂ ਆਇਆ ਬਟ ਇਹ ਇਥਾ ਜ਼ਿਆਦਾ ਜਿਹੜੇ ਜੁਦੀ امیر ਹੁੰਦੇ ਚੱਕਰ ਵਿੱਚ ਇੱਕ ਤਾਂ ਡੇ ਗਿਆ ਇਹ ਕੋ ਡਰਗ ਮੰਨੇ ਵੀ ਫੜੀ ਗਈ ਕੋਈ ਸਰ ਹਾਂ 80 31 3100 3190 ਰੁਪਏ ਦੇ ਡਾਕ ਨਹੀਂ ਲਾ ਸਕਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਉਸ ਨੂੰ ਅਦਾਜ ਵਿੱਚ ਕੀਤਾ ਕਮਾਨ ਲਿਆ ਇਹ ਅਪਾਰਟਮੈਂਟ ਰਿਹਾ ਜੇਸ਼ਨ ਆ ਸਿੱਧਾ ਤੁਹਾਨੂੰ ਇਸ ਨੂੰ ਨਹੀਂ ਕਰਾਂਗੇ ਇਹਦੇ ਜਿਹੜੀ ਪੈਕਪੋਰਟ ਫਾਰਮ ਨਹੀਂ ਜਬਿਆ ਜੀ ਯੂ ਨੋ ਫਾਰਮਾਇਟ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮਗੀ ਹੋਈ ਹੈ ਇੱਕ ਕਾਰਜਯੋਗ ਕੰਪਿਊਟਰ ਕੰਡਾ ਵੀ ਨਾਲ ਰਿਹਾ ਸਰ ਇਹਨਾਂ ਦਾ ਸ਼ਕਲ ਕੁੰਨੀ ਕਰਦੇ ਇਹਦੇ ਬਾਅਦ ਇਹ ਹਰ ਜੋ ਮੈਡੀਕਲ ਕਰਾਉਣੇ ਦਾ ਸਪਸ਼ਟ ਹੋਏਗਾ ਜੀ ਇਸ ਤਰ੍ਹਾਂ ਕਿਸੇ ਨੂੰ ਨਹੀਂ ਸ਼ਕਲ ਕਰਦੇ ਨਹੀਂ ਕਰਦਾ ਸਰ ਤੁਸੀਂ ਪਬਲਿਕ ਨੂੰ ਕੀ ਇਹ ਪੀਨ ਕਰਦੇ ਪਬਲਿਕ ਮੇਰੀ ਸਾਡੀ ਬਿਲਕੁਲ ਹੀ ਪੀਰ ਹੈ ਜੀ ਜਿਹੜਾ ਨਸ਼ਾ ਕੋਈ ਇਸ ਜਨਤਦਰ ਫਸ ਗਿਆ ਉਹ ਪੀਨ ਵਾਲਾ ਹੈਗਾ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਆਪੀ ਸੈਂਟਰ ਹੈਗੇ ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋ ਗਈ ਜਾਂ ਹੱਦ ਨਾਲ ਰਸਤਾ ਕੈਮ ਕਰੇ ਅਸੀਂ ਉਹ ਸਭ ਉਹਨਾਂ ਸੈਂਟਰਾਂ ਵਿੱਚ ਜਾ ਕੇ ਦਵਾਈ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਛੱਡ ਕੇ ਤੇ ਸਮਾਜ ਦੇ ਨਿਗੁਖਤਾ ਨਾਲ ਜਾ ਕੇ ਆਪਣਾ ਜੀਵਨ ਜੀ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹ ਵੀ ਤੁਹਾਡੇ ਪੂਰੀ ਗੜ ਉਹਦੀ ਬੋਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸੇ ਮਕਾਮ ਤੱਕ ਜਾਵਾਂਗੇ